ਬਾਰਮਸਤਕਾਰ ਜੋ ਗੁਰੂ ਸਵਾਰਗ ਸਰਬੱਤ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਹੁਣ ਇਹ ਜੋ ਬਾਦਲ ਨੇ ਇਹਨਾਂ ਨੂੰ ਹੁਣ ਕੋਈ ਬਹਾਨਾ ਨਹੀਂ ਲੱਭ ਰਿਹਾ ਕਿ ਅਸੀਂ ਬੇਅਦਬੀਆਂ ਕਰਾਈਆਂ ਨੇ ਜਾਂ ਨਹੀਂ ਅਸੀਂ ਚੋਲਾ ਦਿੱਤਾ ਹੈ ਜਾਂ ਨਹੀਂ ਅਸੀਂ ਮਦਦ ਕੀਤੀ ਹੈ ਜਾਂ ਨਹੀਂ ਇਹਨਾਂ ਕੋਲ ਕੋਈ ਬਹਾਨਾ ਨਹੀਂ ਲੱਭ ਰਿਹਾ ਤੇ ਹੁਣ ਆਪਣੇ ਵਿੱਚੋਂ ਹੀ ਜਿਹੜੇ ਬਾਕੀ ਦੇ ਅਕਾਲੀ ਨੇ ਜਿਨ੍ਹਾਂ ਨੂੰ ਇਹ ਬਾਗੀ ਠੜਾ ਕਹਿੰਦੇ ਨੇ ਉਹਨਾਂ ਨੂੰ ਕਹਿੰਦੇ ਨੇ ਕਿ ਆਰਐਸਐਸ 나ਗਪੁਰ ਦੀ ਟੀਮ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਜਿੱਦਣ ਅਟਲ ਵਿਹਾਰੀ ਵਾਜਪਾਈ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਸਮਝੌਤਾ ਕੀਤਾ ਸੀ ਕਿ ਉਸ ਦਿਨ ਆਰਐਸਐਸ ਦੀ ਟੀਮ ਵਾਜਪਾਈ ਆਰਐਸਐਸ ਦੀ ਟੀਮ ਵਿੱਚ ਨਹੀਂ ਸੀ ਆਉਂਦਾ ਉਸ ਦਿਨ ਬਿਨਾਂ ਸ਼ਰਤ ਤੋਂ ਤੁਸੀਂ ਉਸ ਦਿਨ ਇਹੋ ਜਿਹਾ ਕੰਨਾਉਣਾ ਕੰਮ ਕੀਤਾ ਕਿ ਕੁਝ ਪੰਜਾਬ ਲਈ ਮੰਗ ਲਈਏ ਜਾਂ ਕੋਈ ਸ਼ਰਤ ਰੱਖ ਲਈਏ ਜਾਂ ਕੋਈ ਪੰਜਾਬ ਲਈ ਚੰਡੀਗੜ੍ਹ ਲੈਣਾ ਹੈ ਜਾਂ ਕੋਈ ਪੰਜਾਬ ਵਿੱਚੋਂ ਡੈਮ ਵਿੱਚੋਂ ਸਾਡਾ ਹਿੱਸਾ ਬਰਾਬਰ ਬਣਦਾ ਹੈ ਲਿਖਤੀ ਰੂਪ ਵਿੱਚ ਲੈ ਲਈਏ ਉਸ ਦਿਨ ਤੇ ਇਹਨਾਂ ਨੂੰ ਕੋਈ ਸਮਝ ਨਹੀਂ ਆਈ ਤੇ ਬਾਦਲ ਨੇ ਕਹਿ ਦਿੱਤਾ ਕਿ ਅਸੀਂ ਬਿਨਾਂ ਸ਼ਰਤ ਭਾਜਪਾ ਦੀ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਕਰਨੀ ਚਾਹੁੰਦੇ ਹਾਂ ਤੇ ਮੈਂ ਉਹਨਾਂ ਨਾਲ ਕਮਿਟਮੈਂਟ ਕਰ ਲਿਆ ਹੈ ਕਿ ਅਸੀਂ ਬਿਨਾ ਸਪੋਰਟ ਤੋਂ ਬਿਨਾ ਕਿਸੇ ਸ਼ਰਤ ਤੋਂ ਭਾਜਪੀ ਨੂੰ ਹਮਾਇਤ ਕਰ ਦਿੱਤੀ ਹੈ ਇਸ ਕਰਕੇ ਉਹ ਦਿਨ ਇਹਨਾਂ ਨੂੰ ਆਰਐਸਐਸ ਦਾ ਕੁਝ ਨਹੀਂ ਦੱਸਿਆ ਉਹ ਦਿਨ ਇਹਨਾਂ ਨੂੰ ਨਾਗਪੁਰ ਨੇ ਦੱਸਿਆ ਕਿ ਆਰਐਸਐਸ ਦਾ ਜਿਹੜਾ ਅਜੰਡਾ ਸਾਰਾ ਨਾਗਪੁਰ ਤੋਂ ਚੱਲਦਾ ਤੇ ਉਸੇ ਦਿਨ ਜਿੱਦਨ ਬੀਜੇਪੀ ਨਾਲ ਇਹਨਾਂ ਨੇ ਗੱਠ ਜੋੜ ਕੀਤਾ ਸੀ ਨਾ ਤੇ ਉਸੇ ਦਿਨ ਤੋਂ ਹੀ ਆਰਐਸਐਸ ਦਾ ਸਾਰਾ ਕੁਝ ਇਹਨਾਂ ਨੇ ਸ਼ੁਰੂ ਕਰ ਦਿੱਤਾ ਸੀ ਇਹਨਾਂ ਨੇ ਪੰਜਾਬ ਦਾ ਸਾਥ ਕਿਤੇ ਦਿੱਤਾ ਨਹੀਂ ਪੰਜ ਵਾਰ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਪ੍ਰਕਾਸ਼ ਬਾਦਲ ਨੇ ਕਿਤੇ ਪੰਥ ਦਾ ਸਾਥ ਦਿੱਤਾ ਨਹੀਂ ਨਾ ਇਹਨੂੰ ਉਦੋਂ ਬੰਦੀ ਸਿੰਘ ਜਦ ਆਏ ਤੇ ਨਾ ਇਹਨੂੰ ਕੋਈ ਪੰਜਾਬ ਦਾ ਮਸਲਾ ਜਿਆਦਾ ਆ ਤੇ ਜਿਹੜੇ ਆਪਣੇ ਨਿੱਜੀ ਕੰਮ ਸੀ ਉਹ ਕਢਾਉਂਦਾ ਰਿਹਾ ਤੇ ਜਦੋਂ ਹਰ ਸਿਮਰਤ ਬਾਦਲ ਦਾ ਵਿਆਹ ਹੋਇਆ ਉਸ ਤੋਂ ਬਾਅਦ ਵਿਕਰਮ ਮਜੀਠੀਆ ਜਿਹੜਾ ਕਿ ਇੱਕ ਗਦਾਰ ਪਰਿਵਾਰ ਦਾ ਮੈਂਬਰ ਸੀ ਗਦਾਰ ਪਰਿਵਾਰਾਂ ਦੇ ਨਾਲ ਰਿਸ਼ਤੇਦਾਰੀ ਕਰਕੇ ਹਰ ਸਿਮਰਤ ਨਾਲ ਵਿਆਹ ਕਰ ਲਿਆ ਸੁਖਵੀਰ ਬਾਦਲ ਦਾ ਤੇ ਉਹੀ ਵਿਕਰਮ ਮਜੀਠੀਆ ਜਿਹੜਾ ਸਭ ਤੋਂ ਵੱਡਾ ਚੋਰ ਜਿਹੜਾ ਡਰੱਗ ਦਾ ਮਾਸਟਰ ਹੈ ਹਤੇ ਕਾਂਗਰਸ ਗਿਆਨੀ ਗਿਆਨੀ ਨਹੀਂ ਮੈਂ ਕਹਿੰਦਾ ਸਰ ਰੂਟ ਸਿੰਘ ਜਿੰਨੇ ਕਿ ਜੱਲਿਆਂ ਵਾਲੇ ਬਾਗ ਵਿੱਚ ਜਦੋਂ ਜਰਨਲ ਐਡਵੈਰ ਨੇ ਗੋਲੀ ਚਲਾਈ ਸੀ ਤੇ ਉਹਨੂੰ ਸਰੋਪਾ ਦਿੱਤਾ ਸੀ ਤੇ ਇਹਨਾਂ ਦੇ ਘਰ ਖਾਣਾ ਖਾਦਾ ਸੀ ਉਹਨੇ ਉਸ ਬੰਦੇ ਨੂੰ ਮਨਿਸਟਰ ਬਣਾਇਆ ਤੇ ਜਿਹੜਾ ਸਮੇਧ ਸੈਣੀ ਉਹ ਵੀ ਤੇ ਆਰਐਸਐਸ ਦਾ ਹੀ ਬੰਦਾ ਸੀ ਉਹ ਵੀ ਤੇ ਬੀਜੇਪੀ ਦਾ ਹੀ ਬੰਦਾ ਸੀ ਤੇ ਉਸ ਬੰਦੇ ਨੂੰ ਇਹਨਾਂ ਨੇ ਜਦੋਂ ਇਹਨਾਂ ਦੀ ਸਰਕਾਰ ਆਈ ਡੀਜੀਪੀ ਲਾਇਆ ਉਸ ਤੋਂ ਬਾਅਦ ਮੈਂ ਨਾ ਬਾਗੀ ਧੜੇ ਦੀ ਹਮਾਇਤ ਕਰਦਾ ਤੇ ਨਾ ਮੈਂ ਬਾਦਲਾਂ ਦੀ ਹਮਾਇਤ ਕਰਦਾ ਕਿਉਂਕਿ ਅੱਜ ਦੇ ਸਮੇਂ ਵਿੱਚ ਇਹ ਸਾਰੇ ਹੀ ਨੰਗੇ ਨੇ ਜੇ ਚੰਦੂ ਮਾਜਰਾ ਦੇਰਾਇਨ ਚੋਲਾ 2007 ਵਿੱਚ ਗਿਆ ਰਾਮ ਰਹੀਮ ਕੋਲ ਤੇ ਉਹਨੇ ਟਕਵੰਜ ਕੀਤਾ ਉਹਨੇ ਪਖੰਡ ਕੀਤਾ ਤੇ ਗੁਰੂ ਗੋਬਿੰਦ ਸਿੰਘ ਦਾ ਰੂਪ ਧਰ ਲੱਗਾ ਤੇ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜਣੇ ਤੇ ਮੈਂ 7-17 ਸਾਜਣੇ ਨੇ ਉਸ ਤੋਂ ਬਾਅਦ ਪੰਜਾਂ ਤਖਤਾਂ ਦੇ ਜਥੇਦਾਰ ਸੱਦੇ ਬੰਜਾਂ ਸਿੰਘਾਂ ਸਹਿਬਾਨਾਂ ਨੂੰ ਆਪਣੀ ਕੋਠੀ ਵਿੱਚ ਸੱਦ ਕੇ ਤੇ ਰਾਮ ਰਹੀਮ ਨੂੰ ਮਾਫੀ ਦਵਾਈ ਇਸ ਕਰਕੇ ਇਹ ਸਾਰੇ ਚੋਰ ਜਿਹੜੇ ਨੇ ਨਾ ਚੋਰ ਇਹ ਸਾਰੇ ਇਕੱਠੇ ਹੋਏ ਹੋਏ ਸੀ ਤੇ ਮੈਂ ਤੇ ਇਹ ਕਹਿਣਾ ਕਿ ਕੌਮ ਨੂੰ ਫੈਸਲਾ ਕਰਨਾ ਚਾਹੀਦਾ ਹੈ ਇੱਕ ਨਿਰਪੱਖ ਕਿ 2007 ਵਿੱਚ ਤੇ ਉਸ ਤੋਂ ਬਾਅਦ ਜਦੋਂ 10 ਸਾਲ ਇਹਨਾਂ ਦੀ ਸਰਕਾਰ ਰਹੀ ਹੈ ਜਿੰਨੇ ਵੀ ਨੁਮਾਇੰਦੇ ਸੀ ਇਹਨਾਂ ਦੇ ਉਹਨਾਂ ਵਿੱਚੋਂ ਕੋਈ ਵੀ ਲੀਡਰ ਨਹੀਂ ਹੋਣਾ ਚਾਹੀਦਾ ਨਾ ਉਹ ਪ੍ਰਧਾਨ ਹੋਣਾ ਚਾਹੀਦਾ ਨਾ ਉਹਨਾਂ ਦੀ ਕੋਈ ਲੀਡਰਸ਼ਿਪ ਹੋਣੀ ਚਾਹੀਦੀ ਹੈ ਤੇ ਕੌਮ ਦਾ ਏਜੰਡਾ ਹੀ ਵੱਖਰਾ ਹੋਣਾ ਚਾਹੀਦਾ ਕਿਉਂਕਿ ਇਹਨਾਂ ਨੇ ਤੇ ਚੋਰਾਂ ਦੀ ਪਰਮਾਰ ਕਰਨੀ ਹੈ ਤੇ ਇਹ ਸਾਰੇ ਹੀ ਆਰਐਸਐਸ ਦੇ ਚੇਲੇ ਨੇ ਇਹਨਾਂ ਵਿੱਚੋਂ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਕਿ ਜਿਹਦਾ ਆਰਐਸਐਸ ਦੇ ਨਾਲ ਸੰਪਰਕ ਨਾ ਹੋਵੇ ਉਹ ਢਿੰਡ ਸੇ ਹੋਰੀ ਪਹਿਲਾਂ ਬੀਜੇਪੀ ਨਾਲ ਜਾ ਵੜੇ ਜਦੋਂ ਉਥੋਂ ਕੁਝ ਨਹੀਂ ਲੱਭਿਆ ਫੇਰ ਅਕਾਲੀਆਂ ਵਿੱਚ ਆ ਵੜੇ ਪਰ ਇਹ ਤੇ ਅਕਲ ਹੀ ਨਹੀਂ ਇਹ ਤੇ ਚੋਰਾਂ ਦੀ ਜਮਾਤ ਹੈ ਤੇ ਇਹਨਾਂ ਦੇ ਆਪ ਨਿਕਰਮ ਪਾਈ ਫਿਰਦੇ ਨੇ ਤੇ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ ਉਹਨੂੰ ਨਾ ਕਿਸੇ ਸਿੱਖੀ ਰਹਿਤ ਦਾ ਪਤਾ ਨਾ ਸਿੱਖ ਦੀ ਡੈਫੀਨੇਸ਼ਨ ਦਾ ਪਤਾ ਹੈ ਤੇ ਨਾ ਖਾਲਸੇ ਦੀ ਡੈਫੀਨੇਸ਼ਨ ਦਾ ਪਤਾ ਹੈ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਡੈਫੀਨੇਸ਼ਨ ਦਾ ਪਤਾ ਹੈ ਤੇ ਨਾ ਗੁਰੂ ਨਾਨਕ ਸਾਹਿਬ ਦੀ ਡੈਫੀਨੇਸ਼ਨ ਦਾ ਪਤਾ ਹੈ ਉਸ ਬੰਦੇ ਨੇ ਤਾਂ ਇਤਿਹਾਸ ਪੜ੍ਹਿਆ ਹੀ ਨਹੀਂ ਉਹਨੂੰ ਤਾਂ ਤੁਸੀਂ ਇਹ ਗੱਲ ਕਹਿ ਦਿਓ ਨਾ ਕਿ 35 ਅੱਖਰ ਗੁਰਮਖੀ ਦੇ ਤੇ ਉਹਨਾਂ ਨੂੰ ਜਿਹੜੀਆਂ ਲਾਵਾ ਦਲਾਵਾ ਲੱਗਦੀਆਂ ਨੇ ਜਿਹੜੀਆਂ ਮਾਤਰਾ ਲੱਗਦੀਆਂ ਨੇ ਉਹੀ ਬੋਲ ਕੇ ਦਿਖਾ ਦੇ ਤੇ ਸਾਰੀ ਕੌਮ ਉਹਨੂੰ ਮਨਜ਼ੂਰ ਕਰ ਲਏਗੀ ਕਿਉਂਕਿ ਉਸ ਬੰਦੇ ਨੇ ਨਾ ਪੰਜਾਬੀ ਬਾਰੇ ਉਹਨੂੰ ਪਤਾ ਹੈ ਨਾ ਇਤਿਹਾਸ ਬਾਰੇ ਉਹਨੂੰ ਪਤਾ ਹੈ ਉਹ ਤੇ ਇੱਕ ਵਪਾਰੀ ਹੈ ਤੇ ਵਪਾਰੀ ਜਿਹੜਾ ਹੁੰਦਾ ਉਹ ਸੌਦੇਬਾਜ਼ ਹੁੰਦਾ ਹੈ ਸੌਦੇਬਾਜ਼ ਜਿਹੜਾ ਹੁੰਦਾ ਉਹਨੇ ਆਪਣਾ ਮੁਨਾਫਾ ਵੇਖਣਾ ਹੁੰਦਾ ਹੈ ਕਿ ਕਿੱਧਰ ਕਿਹੜੇ ਕੰਮ ਵਿੱਚ ਘਟਾ ਹੈ ਤੇ ਕਿਹੜੇ ਕੰਮ ਵਿੱਚ ਨਸ਼ਾ ਵਧਾ ਹੈ ਹੁਣ ਉਹੀ ਪ੍ਰਦੀਪ ਕਲੇਰ ਉਹਦੇ ਸਾਰੇ ਹੀ ਪੇਤ ਖੋਲੀ ਜਾਂਦਾ ਤੇ ਇਹ ਗੱਲ ਬੀਬੀ ਵੀਰਕੋ ਵੀਰਪਾਲ ਕੌਰ ਵੀ ਕਹਿੰਦੀ ਹੈ ਕਿ ਅਸੀਂ ਦਿੱਲੀ ਜਿਹੜਾ ਸਫਦਰ ਜੰਗ ਸੁਖਵੀਰ ਬਾਦਲ ਦਾ ਕਮਰਾ ਕੋਠੀ ਹੈ ਉੱਥੇ ਜਾ ਕੇ ਇਹਨੂੰ ਮਿਲੇ ਪ੍ਰਦੀਪ ਕਲੇਰ ਹਰਸ਼ ਧੂਰੀ ਤੇ ਇਹ ਸਾਰੇ ਜਦੋਂ ਉੱਥੇ ਜਾ ਕੇ ਮਿਲੇ ਤੇ ਇਹ ਕਹਿੰਦਾ ਕਿ ਸੁਖਵੀਰ ਬਾਦਲ ਕਹਿੰਦਾ ਕਿ ਮਰਵਾਓਗੇ ਤੁਸੀਂ ਕਹਿੰਦਾ ਮੈਨੂੰ ਕਹਿੰਦਾ ਯਾਰ ਦਿਨ ਰਾਤ ਤੇ ਵੇਖ ਲਿਆ ਕਰੋ ਉਹ ਜਦੋਂ ਤੂੰ ਸਿੰਘ ਸਾਹਿਬਾਂ ਨੂੰ ਆਪਣੀ ਕੋਠੀ ਵਿੱਚ ਬਲਾ ਕੇ ਤੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਉਦੋਂ ਨੂੰ ਤੂੰ ਦੇਖਿਆ ਸੀ ਵੀ ਸਿੰਘ ਉਦੋਂ ਨੂੰ ਤੂੰ ਦਿਨ ਰਾਤ ਵੇਖਿਆ ਸੀ ਜਦੋਂ ਅਕਸ਼ੇ ਕੁਮਾਰ ਦੇ ਘਰ ਅੰਬੰਬੇ ਤੂੰ 200 ਕਰੋੜ ਦਾ ਸੌਦਾ ਕੀਤਾ ਸੀ ਉਦੋਂ ਤੂੰ ਦਿਨ ਰਾਤ ਵੇਖਿਆ ਸੀ ਉਦੋਂ ਤੇ ਪੰਥ ਵੇਖਿਆ ਨਹੀਂ ਵੀ ਪੰਥ ਵੀ ਕੋਈ ਚੀਜ਼ ਹੈ ਕੱਲ ਨੂੰ ਪੰਥ ਕੋਲੋਂ ਮੋਟਾ ਵੀ ਲੈਣੀਆਂ ਨੇ ਤੇ ਜੇ ਮੈਂ ਨੁਮਾਇੰਦਾਂ ਤੇ ਪੰਥ ਕਰਕੇ ਆਂ ਜੇ ਮੇਰੇ ਜੇ ਮੇਰੇ ਪਿਓ ਦੀ ਸਰਕਾਰ ਆਈਏ ਤਾਂ ਪੰਥ ਕਰਕੇ ਆਈਏ ਉਦੋਂ ਤੇ ਪੰਥ ਤੁਹਾਨੂੰ ਦਿਸਿਆ ਨਹੀਂ ਤੇ ਨਾ ਹੀ ਪੰਥ ਤੋਂ ਪੰਥਕ ਤੁਸੀਂ ਹੈਗੇ ਹੋ ਐ ਤੇ ਤੁਹਾਡੀ ਚੋਰਾਂ ਦੀ ਜਮਾਤ ਤੇ ਤੇ ਗੱਲਾਂ ਤੁਸੀਂ ਕਰਦੇ ਹੋ ਫਲਾਣਾ ਆਰਐਸਐਸ ਦਾ ਬੰਦਾ ਹੈ ਫਲਾਣਾ ਨਾਗਪੁਰ ਦਾ ਚੇਲਾ ਤੂੰ ਕਿਹੜੇ ਤੂੰ ਅੱਜ ਤੱਕ ਦੱਸ ਤੂੰ ਕਿਹਦਾ ਚੇਲਾ ਹੈ ਗੁਰੂ ਗ੍ਰੰਥ ਸਾਹਿਬ ਦਾ ਤੂੰ ਚੇਲਾ ਨਹੀਂ ਪੰਥ ਦਾ ਤੂੰ ਪੰਥ ਦਾ ਤੂੰ ਸੇਵਾਦਾਰ ਨਹੀਂ ਪੰਥਕ ਤੂੰ ਹੈ ਨਹੀਂ ਪੰਜ ਬਾਣੀਆਂ ਦਾ ਤੈਨੂੰ ਇਲਮ ਨਹੀਂ ਸਿੱਖ ਇਤਿਹਾਸ ਦਾ ਤੈਨੂੰ ਇਲਮ ਨਹੀਂ ਤੇ ਤੂੰ ਦੱਸ ਵੀ ਤੂੰ ਕਿਹਦਾ ਚੇਲਾ ਹੈ ਤੂੰ ਫਿਰ ਸਰਸੇ ਵਾਲੇ ਬਾਬੇ ਦਾ ਚੇਲਾ ਹੈ ਤੈਨੂੰ ਪਿੱਛੇ ਬੈਠਾ ਪਿਓ ਪ੍ਰਕਾਸ਼ ਬਾਦਲ ਨਹੀਂ ਦੱਸਿਆ ਤੇ ਤੂੰ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਮੇਰੇ ਪਿਤਾ ਸਮਾਨ ਤੇ ਫਿਰ ਇਹ ਦੱਸ ਕਿ ਤੇਰਾ ਪਿਓ ਕੌਣ ਹੈ ਇਸ ਕਰਕੇ ਇੰਨਾ ਲੋਕਾਂ ਨੂੰ ਬਿਨਾਂ ਤਕਵੰਜ ਤੂੰ ਬਿਨਾਂ ਵਪਾਰ ਤੂੰ ਨਾ ਇਹਨਾਂ ਦਾ ਕਿਸੇ ਸਿੱਖੀ ਨਾਲ ਸੰਬੰਧ ਇਹਨਾਂ ਦਾ ਕੇਵਲ ਕੇਵਲ ਤੇ ਕੇਵਲ ਕੁਰਸੀ ਮਾਮਲਾ ਹੈ ਜਿੰਨੇ ਚਿਰ ਸਤਾ ਦਾ ਆਨੰਦ ਭੋਗਦੇ ਰਹੇ ਤੇ ਸਾਰੇ ਭੋਗਦੇ ਰਹੇ ਤੇ ਹੁਣ ਸਤਾ ਇਹਨਾਂ ਕੋਲ ਹੈ ਨਹੀਂ ਘਰਾਂ ਤੋਂ ਹੈਗੇ ਨੇ ਵਿਹਲੇ ਤੇ ਹੁਣ ਢੇ ਡੜੀਆਂ ਲੈਂਦੇ ਫਿਰਦੇ ਨੇ ਇੱਕ ਦੂਜੇ ਨਾਲ ਕਦੀ ਉਹਨੂੰ ਸਤਾ ਦਾ ਚੇਲਾ ਤੇ ਕਦੀ ਉਹਨੂੰ ਆਰਐਸਐਸ ਦਾ ਚੇਲਾ ਇੱਕ ਦੂਜੇ ਤੇ ਆਪ ਹੀ ਚਿਕੜ ਛੁੱਟੀ ਜਾਂਦੇ ਨੇ ਆਪਣੀਆਂ ਦਾੜ੍ਹੀਆਂ ਨੂੰ ਇੱਕ ਦੂਜੇ ਦੇ ਨੂੰ ਆਪ ਹੀ ਹੱਥ ਪਾਈ ਫਿਰਦੇ ਨੇ ਉਹ ਆਪਣੇ ਆਪ ਨੂੰ ਚੰਗਾ ਕਹਿਣਾ ਚਾਹੁੰਦਾ ਤੇ ਦੂਸਰਾ ਆਪਣੇ ਆਪ ਨੂੰ ਦੋਵੇਂ ਪਾਰਟੀਆਂ ਦਾ ਇਹ ਹਾਲ ਹੈ ਬੀਬੀ ਜ਼ਗੀਰ ਕੌਰ ਤੇ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਅੱਜ ਉਹ ਗੱਲਾਂ ਕਰਦੀ ਹੈ ਕਿ ਬੁਲਟ ਆਦੇਸ਼ ਪ੍ਰਤਾਪ ਨੂੰ ਕੱਢਿਆ ਤੇ ਮੈਨੂੰ ਬੜਾ ਦੁੱਖ ਹੋਇਆ ਤੇ ਬੁਲਟ ਹੋਏ ਨੇ ਧਮਕੀ ਦਿੱਤੀ ਕਿ ਜੇ ਤੂੰ ਇਹਨੂੰ ਕੱਢਦਾ ਨਹੀਂ ਤੇ ਮੈਂ ਇਲੈਕਸ਼ਨ ਬੰਦ ਕਰ ਦੇਣਾ ਇਲੈਕਸ਼ਨ ਲੜ ਕੇ ਕਿਹੜਾ ਉਹਨੇ ਬਹੁਤ ਵੱਡਾ ਮਾਰਕਾ ਮਾਰ ਲਿਆ ਲੈਕਚਰ ਨੂੰ ਵਿੱਚ ਵੀ ਤਿੰਨ ਜਮਾਨਤਾ ਜਬਤ ਹੋਈਆਂ ਦਾ ਸਥਾਨ ਤੂੰ ਇਹਨਾਂ ਦੀਆਂ ਜੇ ਇਹ ਚੱਜਦੇ ਹੁੰਦੇ ਤੇ ਪੰਜਾਬ ਬਚਾਓ ਯਾਤਰਾ ਵਿੱਚੋਂ 10 ਥਾਂ ਤੋਂ ਜੁੱਤੀਆਂ ਇਹਨਾਂ ਨੂੰ ਪਈਆਂ ਨੇ ਲੋਕੀ ਜੁੱਤੀਆਂ ਸੁੱਟਦੇ ਰਹੇ ਨੇ ਨੀ ਤੇ ਗੁਰਦੇਵ ਸਿੰਘ ਜਿਹੜਾ ਆਦੇਸ਼ ਪ੍ਰਤਾਪ ਦੇ ਪਿੰਡ ਵਿੱਚ ਹੀ ਸੀ ਉੱਥੇ ਇੱਕ ਜੁੱਤੀ ਇਹਦੇ ਵੱਜੀ ਤੇ ਇੱਕ ਆਦੇਸ਼ ਪ੍ਰਤਾਪ ਦੇ ਸਿਰ ਵਿੱਚ ਵੱਜੀ ਇਸ ਕਰਕੇ ਇਹਨਾਂ ਦਾ ਤੇ ਬੁਰਾ ਹਾਲ ਹੋਇਆ ਪਿਆ ਤੇ ਚੋਰ ਹੈਗੇ ਨੇ ਤੇ ਉਹਨੂੰ ਲੁਕਦੇ ਫਿਰਦੇ ਨੇ ਫਿਰ ਕਹਿੰਦੇ ਨੇ ਕਿ ਲੋਕ ਸਾਨੂੰ ਕਹਿੰਦੇ ਨੇ ਲਫਾਫੇ ਵਿੱਚੋਂ ਪ੍ਰਧਾਨ ਨਿਕਲਦਾ ਉਹ ਤੂੰ ਤੇ ਹੁਣ ਵੀ ਮਾਫ ਨਹੀਂ ਕੀਤਾ ਤੂੰ ਤੇ ਹੁਣ ਵੀ ਅਕਾਲ ਤਖਤ ਸਾਹਿਬ ਤੇ ਚਿੱਠੀ ਦੇ ਆ ਲਫਾਫੇ ਚ ਪਾ ਕੇ ਮਾਫੀ ਤੇ ਤੂੰ ਹੁਣ ਵੀ ਗੁਰਮਰਜਾਦਾ ਅਨੁਸਾਰ ਨਹੀਂ ਮੰਗੀ ਮਾਫੀ ਤੇ ਤੂੰ ਹੁਣ ਵੀ ਜਨਤਕ ਨਹੀਂ ਕੀਤੀ ਜਨਤਾ ਵਿੱਚ ਖੜ ਕੇ ਤੂੰ ਆਪਣੇ ਗੁਨਾਹਾਂ ਨੂੰ ਕਬੂਲ ਨਹੀਂ ਕੀਤਾ ਮਾਫੀ ਤੇ ਤੇਰੀ ਹੁਣ ਵੀ ਲਫਾਫੇ ਵਿੱਚੋਂ ਨਿਕਲੀ ਹੈ ਤੇ ਫਿਰ ਕਿਵੇਂ ਨਾ ਕਹੀਏ ਕਿ ਆਕਾਲੀ ਦਲ ਦਾ ਕਲਚਰ ਲਫਾਫਾ ਕਲਚਰ ਹੈ ਇਸ ਕਰਕੇ ਫਿਰ ਅਕਾਲ ਤਖਤ ਦਾ ਜਥੇਦਾਰ ਉਹ ਇਹਨਾਂ ਦਾ ਇਹਨਾਂ ਦਾ ਵੀ ਪਿਓ ਏ ਉਹਨਾਂ ਤੋਂ ਵੀ ਵੱਡਾ ਝੂਠਾ ਹੈ ਉਹਨੇ ਫੈਸਲਾ ਰੱਖ ਮਾਂ ਰੱਖ ਲਿਆ ਉਹਨੂੰ ਉਹਨੂੰ ਪੁੱਛੇ ਕਿ ਜਿੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਜੰਡ ਨਾਲ ਬੰਨ ਕੇ ਕੱਪੜੇ ਲਵਾਲੇ ਸੀ ਅਕਾਲੀ ਫੂਲਾ ਸਿੰਘ ਨੇ ਉਹਨੇ ਤੇ ਨਹੀਂ ਸਮਾਂ ਮੰਗਿਆ ਸੀ ਕਿ ਹਾਂ ਮੈਂ 15 ਦਿਨਾਂ ਨੂੰ ਫੈਸਲਾ ਦਾਂਗਾ ਮੈਂ 20 ਦਿਨਾਂ ਨੂੰ ਫੈਸਲਾ ਦਵਾਂਗਾ ਜਿੱਦਣ ਆ ਗਿਆ ਸੀ ਉਦੋਂ ਨਹੀਂ ਉਹਨੇ ਕੱਪੜੇ ਕੱਢ ਤੇ ਬੰਨ ਲਿਆ ਸੀ ਰਸੇ ਨਾਲ ਤੇ ਇਹ ਜਿਹੜੇ ਜ਼ਥੇਦਾਰ ਨੇ ਤੇ ਇਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਨੇ ਜਿਹੜੇ ਸੈਕਟਰੀ ਨੇ ਪ੍ਰਧਾਨ ਨੇ ਉਹ ਤੇ ਇਹਨਾਂ ਦੇ ਲਿਫਾਫਿਆਂ ਚੋਂ ਨਿਕਲਦੇ ਨੇ ਜਿਹੜੇ ਜਿੰਨੇ ਵੀ ਮੈਨੇਜਰ ਨੇ ਇਹ ਸਾਰੇ ਤੇ ਸੁਖਵੀਰ ਬਾਦਲ ਦੇ ਲਫਾਫੇ ਵਿੱਚੋਂ ਜੇਬ ਚ ਨਿਕਲਦੇ ਨੇ ਤੇ ਇਹਨਾਂ ਨੂੰ ਸਜ਼ਾ ਕੀ ਦੇਣੀ ਹੈ ਇਹਨਾਂ ਕੋਈ ਸਜ਼ਾ ਨਹੀਂ ਦੇਣੀ ਗੋਗਲ ਨੂੰ ਤਾਂ ਮਿੱਟੀ ਛਾੜ ਦੇਣੀ ਹੈ ਕਿ ਤੂੰ ਪਾਠ ਕਰ ਲਈ ਤੂੰ ਪਾਠ ਸੁਣ ਲਈ ਅੱਛਾ ਪਾਠ ਸੁਣ ਪਾਠ ਕਰਨਾ ਕੋਈ ਸਜ਼ਾ ਹੈ ਕੀਰਤਨ ਸੁਣਨਾ ਕੋਈ ਸਜ਼ਾ ਹੈ ਤੇ ਪਾਠ ਕਰਨਾ ਕੋਈ ਸਜ਼ਾ ਹੈ ਸਾਜਾ ਉਹ ਦਿਓ ਕਿ ਪੰਥ ਵਿੱਚੋਂ ਛੇਕ ਕੇ ਕੋਈ 5 10 ਸਾਲ ਵਾਸਤੇ ਇਹਨਾਂ ਨੂੰ ਲਾਂਬੇ ਕਰੋ ਤੇ ਜਿਉ ਫਿਰ ਹੁਕਮ ਅਦੁੱਲੀ ਦੇ ਕਰਦਾ ਤੇ ਫਿਰ ਪੰਥ ਵਿੱਚੋਂ ਛੇਕੋ ਪਰ ਇੰਨੀ ਜ਼ਰਤ ਕਿੱਥੋਂ ਆਣੀ ਹੈ ਇੰਨੀ ਜ਼ਰਤ ਇਹਨਾਂ ਵਿੱਚ ਹੈ ਹੀ ਨਹੀਂ ਇਹ ਤੇ ਕੇਵਲ ਗੋਗਲੂਆ ਤੋਂ ਮਿੱਟੀ ਝੜਨ ਵਾਲੇ ਨੇ ਜਿਹੜੇ ਮਰਜ਼ੀ ਜਥੇਦਾਰ ਦੇ ਕੋਲ ਚੱਲ ਜਾਓ ਕਿਉਂਕਿ ਇਹ ਤਨਖਾਈਆਂ ਨੇ ਜਥੇਦਾਰ ਉਹ ਹੁੰਦਾ ਜਿਹਨੂੰ ਕੌਮ ਸਵੀਕਾਰ ਕਰੇ ਤੇ ਜਿਹਨੂੰ ਕੌਮ ਥਾਪੇ ਜਿਹਨੂੰ ਖਾਲਸਾ ਪੰਥ ਥਾਪੇ ਜਿਹਨੂੰ ਖਾਲਸਾਈ ਦੇ ਸਾਰੇ ਸਿਧਾਂਤਾਂ ਦਾ ਪਤਾ ਹੋਵੇ ਸਿੱਖ ਇਤਿਹਾਸ ਅਤੇ ਗੁਰਬਾਣੀ ਬਾਰੇ ਜਾਣਦਾ ਹੋਵੇ ਤੇ ਰਹਿਤ ਮਰਜ਼ਾ ਦਾ ਪੜਿਆ ਹੋਵੇ ਉਹ ਜਥੇਦਾਰ ਹੁੰਦਾ ਜਿਹਨੂੰ ਕੌਮ ਲਾਵੇ ਜਥੇਦਾਰ ਤੇ ਇਹ ਤੇ ਲਫਾਫੇ ਚ ਨਿਕਲੇ ਨੇ ਇਹ ਜਥੇਦਾਰ ਕਿੱਥੇ ਦੇ ਨੇ ਇਸ ਕਰਕੇ ਰੋਜ਼ ਧੂੜ ਪੱਟੀ ਫਿਰਦੇ ਨੇ ਕਦੀ ਕੋਈ ਕਿਸੇ ਦੇ ਵਿਰੁੱਧ ਬਿਆਨ ਨਹੀਂ ਦਈ ਜਾਂਦਾ ਕਦੀ ਕੋਈ ਕਿਸੇ ਦੇ ਵਿਰੁੱਧ ਬਿਆਨ ਨਹੀਂ ਦਈ ਜਾਂਦਾ ਹੈ ਤੇ ਤੁਸੀਂ ਸਾਰੇ ਚੋਰ ਬੇਅਦਮੀ ਦੇ ਵੇਲੇ ਤੁਸੀਂ ਇਕੱਠੇ ਅੱਛਾ ਜਦੋਂ ਸਵਾੰਗ ਰਚਾ ਉਦੋਂ ਤੁਸੀਂ ਇਕੱਠੇ ਓਏ ਇੱਕ ਖਾਨ ਆਂਦਾ ਹੈ ਉਹ ਕਹਿੰਦੇ ਸਾਡੀ ਜਾਤ ਅਹੇ ਚੱਠੇ ਤੇ ਕੰਮ ਕਰੀਏ ਤੇ ਕਹਿੰਦੇ ਕੋਈ ਨਹੀਂ ਕਰਦਾ ਤੇ ਖਾਣ ਪੀਣ ਨੂੰ ਇਕੱਠੇ ਇਸ ਕਰਕੇ ਇਹ ਤੇ ਖਾਣ ਪੀਣ ਵਾਲੇ ਨੇ ਸਾਰੇ ਇਹ ਤੇ ਹੁਣ ਜਿਵੇਂ ਸਖਬੀਰ ਪਿਓ ਲੱਭਦਾ ਫਿਰਦਾ ਤੇ ਇਹ ਜਿੰਨੇ ਵੀ ਉਸ ਸਮੇਂ ਦੇ ਲੀਡਰ ਨੇ ਕੁਰਸੀਆਂ ਲੱਭਦੇ ਫਿਰਦੇ ਨੇ ਇਸ ਕਰਕੇ ਨਾ ਇਹਨਾਂ ਨੂੰ ਕੌਮ ਨੂੰ ਬੇਨਤੀ ਕਰਾਂਗਾ ਕਿ ਨਾ ਇਹਨਾਂ ਨੂੰ ਕੁਰਸੀ ਦੇਣੀ ਹੈ ਨਾ ਇਹ ਕੁਰਸੀ ਦੇ ਲਾਇਕ ਨੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਜਿਵੇਂ ਫੱਟੀ ਤੂੰ ਗਲਤ ਅੱਖਰ ਪੋਚ ਲਈਦਾ ਸਾਫ਼ ਕਰਦੀਦਾ ਇਸ ਤਰ੍ਹਾਂ ਸਾਫ਼ ਕਰਨਾ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਹਿੰਦੁਸਤਾਨ ਪੰਜਾਬੀ ਅਣਖੀ ਚੈਨਲ ਵੱਲੋਂ ਇਹ ਵੀਡੀਓ ਭੇਟ ਕੀਤੀ ਜਾ ਰਹੀ ਹੈ ਜਿਸ ਕਿਸੇ ਵੀਰ ਨੂੰ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰਕੇ ਦਾਸ ਨੂੰ ਧੰਨਵਾਦੀ ਬਣਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ